Welcome to Khanna News Live. All India Gramin Dak Sevak Union Ludhiana ਵੱਲੋਂ ਕੇਂਦਰੀ ਕਮੇਟੀ ਦੇ ਨਿਰਦੇਸ਼ਾਂ ਤਹਿਤ ਹੈੱਡ ਆਫਿਸ ਖੰਨਾ ਅੱਗੇ ਚੱਲ ਰਹੀ ਹੜਤਾਲ ਚੌਥੇ ਦਿਨ ਵੀ ਜਾਰੀ ਰਹੀ। ਆਗੂਆਂ ਨੇ ਕੇਂਦਰ ਸਰਕਾਰ ਅਤੇ ਡਾਕ ਪ੍ਰਸ਼ਾਸਨ ਖਿਲਾਫ ਜ਼ੋਰਦਾਰ ਨਾਅਰੇਬਾਜ਼ੀ ਕੀਤੀ। ਇਸ ਮੌਕੇ ਡਿਵੀਜ਼ਨ ਸੈਕਟਰੀ ਇਸ ਮੌਕੇ ਡਿਵੀਜ਼ਨ ਸੈਕਟਰੀ ਡਾਕਟਰ ਅਜੈਬ ਸਿੰਘ ਨੇ ਕਿਹਾ ਕਿ G D S ਦੀ ਇਹ ਇਤਿਹਾਸਿਕ ਹੜਤਾਲ ਪੂਰੇ ਭਾਰਤ ਵਿੱਚ ਕਾਮਯਾਬੀ ਨਾਲ ਚੱਲ ਰਹੀ ਹੈ, ਕਿਉਂਕਿ ਪਿੰਡਾਂ ਵਾਲੀ ਡਾਕ ਬਿਲਕੁਲ ਠੱਪ ਪਈ ਹੈ। ਉਹਨਾਂ ਨੂੰ ਫੋਨਾਂ ਤੇ ਨੌਕਰੀਆਂ ਨੂੰ ਛੱਡਣ ਦੀਆਂ ਧਮਕੀਆਂ ਦਿੱਤੀਆਂ ਜਾ ਰਹੀਆਂ ਹਨ, ਜਦੋਂ ਕਿ ਉਹ ਆਪਣੀਆਂ ਮੰਗਾਂ ਸ਼ਾਂਤਮਈ ਢੰਗ ਨਾਲ ਮਨਾਉਣ ਲਈ ਧਰਨਾ ਪ੍ਰਦਰਸ਼ਨ ਕਰ ਰਹੇ ਹਨ। ਇਸ ਹੜਤਾਲ ਵਿੱਚ ਅਵਤਾਰ ਸਿੰਘ, ਜੋਰਾ ਸਿੰਘ, ਰਣਜੀਤ ਸਿੰਘ, ਜਸਪਾਲ ਬਾਗਰ, ਹਰਪਾਲ ਸਿੰਘ ਨਾਗਰਾ, ਜੀਤ ਕੌਰ ਗੁਰਮ, ਰੰਜਨ ਸਿੰਘ, ਲਛਮਣ ਸਿੰਘ ਆਦਿ ਨੇ ਸਰਕਾਰ ਅਤੇ ਡਾਕ ਪ੍ਰਸ਼ਾਸਨ ਨੂੰ ਆੜੇ ਹੱਥੀਂ ਲਿਆ। ਇਸ ਮੌਕੇ ਗੁਰ ਇਕਬਾਲ ਸਿੰਘ ਦਾ ਸਿੰਘ, ਦਲਵੀਰ ਸਿੰਘ, ਹਰਿੰਦਰ ਸਿੰਘ, ਹਰਮੇਲ ਸਿੰਘ, ਅਵਤਾਰ ਸਿੰਘ, ਮਲਕੀਤ ਸਿੰਘ, ਭੀਮ ਸਿੰਘ, ਨਿਰਮਲ ਸਿੰਘ, ਜਸ਼ਨਪ੍ਰੀਤ ਕੌਰ, ਮਨਜੀਤ ਕੌਰ ਆਦਿ ਹਾਜ਼ਰ ਸਨ।
ਲੁਧਿਆਣਾ ਦਿਹਾਤੀ।
ਅ, ਕੀ ਨਾਮ ਹੈ ਜੀ ਤੁਹਾਡਾ?
ਅਵਤਾਰ ਸਿੰਘ, ਉਪ ਪ੍ਰਧਾਨ, ਲੁਧਿਆਣਾ ਦਿਹਾਤੀ।
ਅ, ਅੱਜ ਕੀ ਆਪਣੀਆਂ ਮ- ਮੰਗਾਂ ਕੀ ਨੇ ਜੀ? ਅੱਜ ਕਿਸ ਸੰਬੰਧ ਦੇ ਵਿੱਚ ਧਰਨਾ ਲਾਇਆ ਗਿਆ?
ਅਸੀਂ ਸ਼੍ਰੀ ਮਾਨ ਜੀ, ਸਾਡੀਆਂ ਇੱਕ ਇੱਕ ਅਠਾਰਾਂ ਤੋਂ ਮੰਗਾਂ ਮੰਨੀਆਂ ਗਈਆਂ ਸੀ ਗਵਰਨਮੈਂਟ ਵੱਲੋਂ। ਸੋਲਾਂ ਤੋਂ ਸਾਡੀ ਕਮਲੇਸ਼ ਚੰਦਾ ਕਮੇਟੀ ਗਵਰਨਮੈਂਟ ਨੇ ਬਿਠਾਈ ਸੀਗੀ ਤੇ ਉਹ ਇੱਕ ਸੋਲਾਂ ਤੋਂ ਲਾਗੂ ਕੀਤੀ ਸੀਗੀ, ਪਰ ਇਹਨਾਂ ਨੇ ਲਾਗੂ ਤਾਂ ਕਰਤੀ ਪਰ ਮਨਜ਼ੂਰੀ ਨਹੀਂ ਦਿੱਤੀ। ਉਹਦੇ ਵਿੱਚ ਅੱਠ ਘੰਟੇ ਸਾਨੂੰ ਪੱਕਾ ਦਰਜਾ ਦਿੱਤਾ ਜਾਵੇ ਤੇ ਨਾਲ ਪੈਨਸ਼ਨ ਬਹਾਲ ਕੀਤੀ ਜਾਵੇ ਸਾਰੇ ਬੰਦੇ ਜਿਹੜੇ ਪੁਰਾਣੇ ਨੇ, ਇਹ ਕੋਈ ਪੈਂਤੀ ਸਾਲ ਦਾ ਕਿੰਨੇ ਦਾ ਵਾ, ਤੇ ਪੰਜ ਲੱਖ ਦਾ ਸਾਡਾ ਬੀਮਾ ਕੀਤਾ ਜਾਵੇ। ਤੇ ਜੇ ਅਸੀਂ ਰਿਟਾਇਰਮੈਂਟ ਹੁੰਨੇ ਆ ਤਾਂ ਸਾਨੂੰ ਸਿਰਫ ਡੇਢ ਕੁ ਲੱਖ ਰੁਪਇਆ ਦੇ ਕੇ ਘਰ ਨੂੰ ਤੋਰਿਆ ਜਾਂਦਾ ਵਾ, ਤੇ ਸਾਡੀ ਗਰੰਟੀ ਇਹ ਪੰਜ ਲੱਖ ਕੀਤੀ ਜਾਵੇ ਤੇ ਅੱਠ ਘੰਟੇ ਡਿਊਟੀ ਤੁਹਾਨੂੰ ਪਹਿਲਾਂ ਕਹਿ ਦਿੱਤੀ ਆ, ਪੱਕੀ ਕੀਤੀ ਜਾਵੇ। ਤੇ ਇੱਕ ਸੌ ਅੱਸੀ ਦੇ ਛੁੱਟੀਆਂ, ਜਿਵੇਂ ਅਸੀਂ ਸਾਨੂੰ ਸਾਲ ਵਿੱਚ ਵੀਹ ਛੁੱਟੀਆਂ ਮਿਲਦੀਆਂ ਨੇ, ਜੇਕਰ ਅਸੀਂ ਛੁੱਟੀਆਂ ਨਾ ਲਈਏ ਸਾਡੀਆਂ ਉਹ ਛੁੱਟੀਆਂ ਕੱਟੀਆਂ ਜਾਂਦੀਆਂ ਨੇ, ਸਾਡੀਆਂ ਜਮ੍ਹਾਂ ਨਹੀਂ ਹੁੰਦੀਆਂ। ਜਿਵੇਂ ਸਰਕਾਰੀ ਕਰਮਚਾਰੀ ਦੀਆਂ ਛੁੱਟੀਆਂ ਨਾ ਇੱਕ ਸੌ ਅੱਸੀ ਜਮ੍ਹਾਂ ਹੋ ਜਾਂਦੀਆਂ ਨੇ, ਪਰ ਸਾਡੀਆਂ ਵੀ ਉੱਪਰ ਜਮ੍ਹਾਂ ਹੋਣੀਆਂ ਚਾਹੀਦੀਆਂ ਨੇ। ਸਾਡਾ ਜੇ ਕੋਈ ਮਾਤੜ ਬੰਦਾ ਬਿਮਾਰ ਹੋ ਜਾਵੇ, ਬੀਬੀਆਂ ਸਾਥੀ ਪਿੰਡ ਵਾਲਾ ਗ੍ਰਾਮ ਡਾਕ ਸੇਵਕ, ਉਹ ਸਮਝ ਲਓ ਵੀ ਉਹਦਾ ਪੰਜ ਲੱਖ ਦਾ ਬੀਮਾ ਸਾਨੂੰ ਮਿਲਣਾ ਚਾਹੀਦਾ ਵਾ। ਤੇ ਇਸ ਕਰਕੇ ਅਸੀਂ ਸਾਡੀਆਂ ਮੇਨ ਮੰਗਾਂ ਨੇ ਤੇ ਜੋ ਗਵਰਨਮੈਂਟ ਦੁਆਰਾ ਮੰਗੀਆਂ ਹੋਈਆਂ ਨੇ ਵੀ, ਪਰ ਸਾਡੀਆਂ ਮਨਜ਼ੂਰ ਨਹੀਂ ਕੀਤੀਆਂ ਗਈਆਂ। ਅਸੀਂ ਇਹਨਾਂ ਨੂੰ ਮੰਗਾਂ ਨੂੰ ਮੁੱਖ ਰੱਖਦੇ ਹੋਏ ਤਾਂ ਹੀ ਅੱਜ ਹੈੱਡ ਆਫਿਸ ਮੂਹਰੇ ਖੰਨੇ ਦੇ ਧਰਨਾ ਲਾਇਆ ਵਾ।
ਇਹ ਇੱਕ ਦਿਨ ਉਹ ਆ ਜਾਂ ਸੰਕੇਤਕ ਆ ਜਾਂ ਰੈਗੂਲਰ ਚੱਲੂਗਾ?
ਇਹ ਸ਼੍ਰੀ ਮਾਨ ਜੀ ਸਾਡੀ ਇੰਡੈਫੀਨਿਟ ਸਟ੍ਰਾਈਕ ਆ ਇਹ।
ਅੱਛਾ।
ਜਿੰਨਾ ਚਿਰ ਸਰਕਾਰ ਸਾਡੀਆਂ ਮੰਗਾਂ ਵੱਲ ਧਿਆਨ ਨਹੀਂ ਦਿੰਦੀ, ਉਨਾ ਚਿਰ ਅਸੀਂ ਅਣਮਿੱਥੇ ਸਮੇਂ ਵਾਸਤੇ ਇੱਥੇ ਬੈਠਾਂਗੇ।
ਅ, ਕੀ ਸ਼ੁਭ ਨਾਮ ਹੈ ਜੀ ਤੁਹਾਡਾ?
ਮੇਰਾ ਨਾਮ ਹੈ ਅਜੈਬ ਸਿੰਘ।
ਜੈ ਸਿੰਘ ਜੀ, ਅ, ਕੀ ਅੱਜ ਕਿ- ਕਿਹੜੇ ਕਾਮਿਆਂ ਵੱਲੋਂ ਜਿਹੜੀ ਅੱਜ ਇੱਥੇ ਹੜਤਾਲ ਕੀਤੀ ਸੀ ਤੇ ਕਿਸ ਸੰਬੰਧ ਦੇ ਵਿੱਚ ਅ, ਤੁਸੀਂ ਕਿਹੜੇ ਕਿਹੜੇ ਇਲਾਕੇ ਚੋਂ ਇੱਥੇ ਆਏ ਨੇ ਸਾਥੀ?
ਸਰ ਜੀ, ਅਸੀਂ ਆਲ ਇੰਡੀਆ ਗ੍ਰਾਮੀਣ ਡਾਕ ਸੇਵਕ ਯੂਨੀਅਨ ਸਾਡੀ ਲੁਧਿਆਣਾ ਮੁਫੱਸਲ ਡਿਵੀਜ਼ਨ ਦੀ ਹੈ। ਜਿਹਦੇ ਵਿੱਚ ਪੂਰੇ ਖੰਨਾ ਜਿਹੜਾ ਸ਼ਹਿਰ ਆ, ਖੰਨੇ ਇਲਾਕੇ ਦੇ ਅਲੱਗ-ਅਲੱਗ ਪਿੰਡਾਂ ਦੇ ਜਿਹੜੇ ਲੋਕ ਨੇ, ਅੱਜ ਇੱਥੇ ਜਿਹੜੇ ਪਿੰਡੀ ਪੇਂਡੂ ਡਾਕਖਾਨੇ ਦੇ ਵਿੱਚ ਕੰਮ ਕਰਦੇ ਆ, ਉਹ ਇੱਥੇ ਪਹੁੰਚੇ ਆ, ਕਿਉਂਕਿ ਸਾਡੀ ਦੋ ਡਿਵੀਜ਼ਨਾਂ, ਇੱਕ ਹੈੱਡ ਆਫਿਸ ਖੰਨਾ, ਇੱਕ ਹੈੱਡ ਆਫਿਸ ਸਾਡਾ ਜਗਰਾਉਂ ਆ, ਤੇ ਉਹ ਅਲੱਗ-ਅਲੱਗ ਸਾਡਾ ਧਰਨਾ ਉੱਥੇ ਪ੍ਰਦਰਸ਼ਨ ਹੋਇਆ ਤੇ ਪੂਰੇ ਭਾਰਤ ਵਰਸ਼ ਵਿੱਚ ਸਾਡੀਆਂ ਮੰਗਾਂ ਨੂੰ ਲੈ ਕੇ ਅੱਜ ਜਿਹੜਾ ਧਰਨਾ ਪ੍ਰਦਰਸ਼ਨ ਚੱਲ ਰਿਹਾ, ਕਿਉਂਕਿ ਸਾਡੀਆਂ ਜਿਹੜੀਆਂ ਮੰਗਾਂ ਨੇ ਹੱਕੀ ਨੇ ਤੇ ਜਾਇਜ਼ ਨੇ, ਇਹਦੇ ਵਿੱਚ ਕੋਈ ਦੋ ਰਾਇਆਂ ਨਹੀਂ ਹੈਗੀਆਂ। ਬਾਕੀ ਇਹਨਾਂ ਦੀਆਂ ਮੰਗੀਆਂ ਹੋਈਆਂ ਅਹ, ਮੰਨ ਕੇ ਮੰਗਾਂ ਸਾਨੂੰ ਦੇ ਨਹੀਂ ਰਹੇ। ਇੱਕ ਇੱਕ ਸੋਲਾਂ ਤੋਂ ਇਹਨਾਂ ਨੇ ਜਿਹੜੀ ਆਪਣੀ ਪੇ ਕਮਿਸ਼ਨ ਦੀ ਰਿਪੋਰਟ ਲਾਗੂ ਹੋਈ ਸੀ, ਉਹਦੇ ਵਿੱਚ ਸਾਡੀ ਇਹਨਾਂ ਨੇ ਕਮ- ਵੱਖ ਤੋਂ ਕਮੇਟੀ ਬਿਠਾਈ ਸੀ ਕਿ ਤੁਹਾਡੀ ਇਹ ਕਮੇਟੀ ਤੁਹਾਡੀ ਰਿਕਮੈਂਡ ਕਰੂਗੀ ਤਾਂ ਤੁਹਾਨੂੰ ਅਸੀਂ ਇਹ ਚੀਜ਼ਾਂ ਦੇਵਾਂਗੇ। ਉਹ ਜਿਹੜੀਆਂ ਰਿਕਮੈਂਡ ਕੀਤੀਆਂ ਸਾਡੀਆਂ ਮੰਗਾਂ ਨੇ, ਉਹ ਸਾਡੀ ਬੋਰਡ ਤੇ ਲਿਖ ਕੇ ਲਾਈਆਂ ਹੋਈਆਂ ਨੇ ਕਿ ਸਾਡੀਆਂ ਮੰਗਾਂ ਨੇ ਬਾਰਾਂ ਚੌਵੀ ਬਾਰਾਂ ਛੱਤੀ। ਜਿਸ ਤਰ੍ਹਾਂ ਆਮ ਮੁਲਾਜ਼ਮ ਨੇ, ਕੋਈ ਬਿਜਲੀ ਮੁਲਾਜ਼ਮ ਆ ਜਾਂ ਕੋਈ ਹੋਰ ਮੁਲਾਜ਼ਮ ਆ, ਉਹਨੂੰ ਛੇ ਸੈਂਕਰੀਮੈਂਟ ਦਿੱਤੀ ਜਾਂਦੀ ਆ ਦਸ ਬਾਰਾਂ ਦਸ ਸਾਲ ਬਾਰਾਂ ਸਾਲ ਬਾਅਦ। ਅਸੀਂ ਉਹ ਮੰਗਦੇ ਆ ਵੀ ਜਿਹੜੇ ਸਾਡੇ ਪੁਰਾਣੇ ਬੰਦੇ ਹੋ ਗਏ, ਪੱਚੀ ਪੱਚੀ ਪੈਂਤੀ ਪੈਂਤੀ ਸਾਲ ਦੀ ਸਰਵਿਸ ਹੋ ਗਈ, ਉਹਨਾਂ ਨੂੰ ਬਾਰਾਂ ਚੌਵੀ ਛੱਤੀ ਛੇ ਸੈਂਕਰੀਮੈਂਟ ਦਿੱਤੀ ਜਾਵੇ। ਜਿਹੜੀ ਸਾਡੀ ਗ੍ਰੈਜੂਟੀ ਆ, ਉਹ ਪੰਜ ਲੱਖ ਤੱਕ ਕੀਤੀ ਜਾਵੇ, ਕੋਈ ਬਾਹਲੀ ਵੱਡੀ ਨਹੀਂ ਗ੍ਰੈਜੂਟੀ। ਆਮ ਦੇਖੋ ਵੀ ਉਹ ਦੂਜੀਆਂ ਜਥੇਬੰਦੀਆਂ ਨੇ ਜਾਂ ਦੂਜੇ ਮਹਿਕਮੇ ਨੇ, ਉਹਨਾਂ ਨੂੰ ਦਸ ਬਾਰਾਂ ਲੱਖ ਰੁਪਈਆ ਮਿਲਦਾ ਰਿਟਾਇਰਮੈਂਟ ਹੋਣ ਤੇ, ਪਰ ਸਾਡੀ ਤਾਂ ਗ੍ਰੈਜੂਟੀ ਅਸੀਂ ਪੰਜ ਲੱਖ ਹੀ ਮੰਗਦੇ ਆ, ਕੋਈ ਬਾਹਲੀ ਵੱਡੀ ਮੰਗ ਨਹੀਂ ਹੈਗੀ। ਔਰ ਗਰੁੱਪ ਇੰਸ਼ੋਰੈਂਸ ਮੰਗਦੇ ਮੈਨੂੰ ਪੰਜ ਲੱਖ, ਜੇ ਅਸੀਂ ਕੋਈ ਇਲਾਜ ਕਰਾਉਣਾ ਵਾ, ਸਾਡੇ ਪਰਿਵਾਰ ਦਾ ਕੋਈ ਮੈਂਬਰ ਵੀ ਕਿਸੇ ਨੂੰ ਬਿਮਾਰ ਹੁੰਦਾ, ਉਹਦੀ ਸਾਨੂੰ ਮੈਡੀਕਲ ਸਹੂਲਤ ਚਾਹੀਦੀ ਆ। ਇਹ ਸਾਡੀਆਂ ਖਾਸ ਕੋਈ ਬਾਹਲੀ ਮੰਗਾਂ ਤਾਂ ਹੈ ਨਹੀਂ ਗੀਆਂ ਤੇ ਸਰਕਾਰ ਇਹਨੂੰ ਆਨਾਕਾਨੀ ਕਰ ਰਹੀ ਹੈ, ਤੇ ਇਸ ਲਈ ਅਸੀਂ ਅੱਜ ਸਾਰੇ ਇਕੱਠੇ ਹੋ ਕੇ ਇਸ ਦਫ਼ਤਰ ਮੂਹਰੇ ਬੈਠੇ ਹਾਂ। ਚਾਰ ਘੰਟੇ ਹੋ ਗਿਆ। ਹਾਂਜੀ, ਬਾਕੀਆਂ ਤੋਂ ਇਹ ਕੰਮ ਕਰਾਉਂਦੇ ਰਹੇ, ਚਾਰ ਘੰਟੇ ਡਿਊਟੀ ਆ, ਅੱਠ ਅੱਠ ਬਾਰਾਂ ਬਾਰਾਂ ਘੰਟੇ ਨੂੰ ਕੰਮ ਲਈ ਜਾਂਦੇ ਆ। ਅਸੀਂ ਉਹ ਵੀ ਸਾਡੀ ਮੰਗ ਰੱਖੀ ਵੀ ਸਾਡੀ ਡਿਊਟੀ ਨੂੰ ਅੱਠ ਘੰਟੇ ਕਰ ਦਿਓ ਤੇ ਫਿਰ ਸਾਨੂੰ ਦਰਜਾ ਦੇ ਦਿਓ, ਉਹਨੂੰ ਪੱਕੇ ਕਰ ਦਿਓ।
ਠੀਕ ਹੈ।
ਜਿੰਨਾ ਕਿ ਇਹਨਾਂ ਦੇ ਮਤਲਬ ਇਹਨਾਂ ਨੂੰ ਅਹ, ਜਾਇਜ਼ ਮੰਗਾਂ ਨੇ ਸਾਡੀਆਂ, ਉਹ ਲਾਗੂ ਇਹਨਾਂ ਨੂੰ ਕਰਨੀ ਚਾਹੀਦੀ ਸਰਕਾਰ ਨੂੰ। ਠੀਕ ਹੈ ਜੀ।
ਖੰਨਾ ਤੋਂ ਪੱਤਰਕਾਰ ਪਰਮਜੀਤ ਸਿੰਘ ਧੀਮਾਨ ਦੀ ਖਾਸ ਰਿਪੋਰਟ।
GDS ਯੂਨੀਅਨ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਕੇਂਦਰ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਕੇਂਦਰ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਸਾਡੀਆਂ ਮੰਗਾਂ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਸਾਡੀਆਂ ਮੰਗਾਂ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਹੜਤਾਲੀ ਸਾਥੀ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਹੜਤਾਲੀ ਸਾਥੀ ਜਿੰਦਾਬਾਦ, ਜਿੰਦਾਬਾਦ।